ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ, ਰੈਵਰੈਂਡ ਰਾਜਪਿਤਾ ਰਮਨ ਜੀ, ਇਹਨਾਂ ਦੇ ਆਸ਼ੀਰਵਾਦਾਂ ਦੇ ਨਾਲ ਅੱਜ ਲੁਧਿਆਣਾ ਦੇ ਵਿੱਚ ਵਰਧਮਾਨ ਦੇ ਸਾਹਮਣੇ ਜੋ ਬਹੁਤ ਬੜਾ ਗਰਾਊਂਡ ਹੈ ਐਗਜ਼ੀਬਿਸ਼ਨ, ਉਹਦੇ ਵਿੱਚ ਦੋ ਮਾਰਚ ਦੋ ਹਜ਼ਾਰ ਪੱਚੀ ਦਿਨ ਐਤਵਾਰ ਵਿਸ਼ਾਲ ਸੰਤ ਸਮਾਗਮ ਦਾ ਕਾਰਜਕ੍ਰਮ ਆਪ ਦੇਖ ਰਹੇ ਹੋ ਬਣਿਆ ਹੋਇਆ ਹੈ। ਹਜ਼ਾਰਾਂ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਇੱਥੇ ਪਹੁੰਚ ਰਹੀ ਹੈ ਅਲੱਗ-ਅਲੱਗ ਸਥਾਨਾਂ ਤੋਂ, ਔਰ ਸਾਰਿਆਂ ਦਾ ਸਤਿਗੁਰੂ ਦੇ ਪ੍ਰਤੀ ਆਸਥਾ, ਸ਼ਰਧਾ, ਵਿਸ਼ਵਾਸ ਹੋਰ ਜ਼ਿਆਦਾ ਬਣੇ, ਸਤਿਗੁਰੂ ਦੀ ਆਸ਼ੀਰਵਾਦਾਂ ਪ੍ਰਾਪਤ ਕੀਤੀਆਂ ਜਾ ਰਹੀਆਂ ਹਨ। ਇਹ ਸਾਰਾ ਸੰਸਾਰ ਇੱਕ ਫੈਮਿਲੀ ਹੈ, We are a global family. ਹਜ਼ੂਰ ਦਾ ਐਸਾ ਵਾਈਟਲ ਵਿਜ਼ਨ ਹੈ ਕਿ ਗਿਆਨ ਦੀ ਜੋਤ ਜਗ੍ਹਾ ਜਗ੍ਹਾ ਤੱਕ ਪਹੁੰਚੇ ਔਰ ਪ੍ਰੇਮ ਵਾਲੀ ਗੰਗਾ ਹਰ ਘਰ ਤੱਕ ਜਾਏ, ਔਰ ਮਿਸ਼ਨ ਦੀ ਜੋ ਇੱਕ ਏਪੈਕਸ ਛਵੀ ਹੈ, ਇਸ ਨੂੰ ਹੋਰ ਜ਼ਿਆਦਾ ਨਿਖਾਰਨ ਦੇ ਲਈ ਹਰ ਇੱਕ ਦਾ ਯੋਗਦਾਨ ਬਣੇ। ਇਸ ਵੇਲੇ ਰਾਈਟ now ਅਸੀਂ ਪਬਲੀਕੇਸ਼ਨ ਕਾਊਂਟਰ ਦੇ ਉੱਤੇ ਖੜੇ ਹਾਂ। ਸੰਤ ਕੋਮਲ ਜੀ ਇਸ ਨੂੰ ਪੂਰੀ ਤਰ੍ਹਾਂ ਨਾਲ ਅਗਵਾਈ ਕਰ ਰਹੇ ਹਨ ਆਪਣੀ ਟੀਮ ਦੇ ਨਾਲ। ਅਬਾਊਟ ਹੰਡਰਡ ਮੈਂਬਰਸ ਪਬਲੀਕੇਸ਼ਨ ਵਿੱਚ ਹਨ, ਸਟਾਲ ਲੱਗੇ ਹੋਏ ਹਨ, ਜਿਹਦੇ ਵਿੱਚ ਮਿਸ਼ਨ ਦੀਆਂ ਜਿਤਨੀਆਂ ਵੀ ਰਿਲੇਟਡ ਬੁੱਕਸ ਨੇ ਔਰ ਤਰ੍ਹਾਂ ਤਰ੍ਹਾਂ ਦੇ ਹੋਰ ਸਕ੍ਰਿਪਟਸ ਹਨ, ਉਹ ਸਾਰੇ ਅਵੇਲੇਬਲ ਹਨ। ਐਸੀ ਹੀ ਆਸ ਉਮੀਦ ਕੀਤੀ ਜਾ ਰਹੀ ਹੈ ਕਿ ਆਉਣ ਵਾਲਾ ਹਰ ਜਗਿਆਸੂ, ਆਉਣ ਵਾਲਾ ਹਰ ਭਗਤ ਉਸ ਨੂੰ ਇੱਥੋਂ ਪੂਰੀ ਤਰ੍ਹਾਂ ਨਾਲ ਡਿਵਾਈਨ ਵਰਚੂਜ਼ ਦੇ ਨਾਲ ਲਬੋ ਲਬਰੇਜ਼ ਹੋ ਕੇ ਇੱਥੋਂ ਜਾਣ ਔਰ ਕਿਸੇ ਨੂੰ ਵੀ ਕਿਸੇ ਪ੍ਰਕਾਰ ਦੀ ਕਮੀ ਨਾ ਰਹੇ। We wish and pray for all the humanity ਕਿ ਸਾਰਾ ਸੰਸਾਰ ਇੱਕ ਸੁਖੀ ਪਰਿਵਾਰ ਬਣੇ ਔਰ ਕਿਸੇ ਨੂੰ ਕਿਸੇ ਪ੍ਰਕਾਰ ਦੀ ਕਮੀ ਨਾ ਰਹੇ। ਸਤਿਗੁਰ ਮਾਤਾ ਜੀ, ਆਪਣੇ ਡਿਵਾਈਨ ਖਜ਼ਾਨੇ ਚੋਂ ਸਾਰਿਆਂ ਨੂੰ ਬ੍ਰਹਮ ਗਿਆਨ ਦੀ ਦਾਤ ਦਿਓ। ਸਾਰੇ ਹੀ ਪੂਰੀ ਤਰ੍ਹਾਂ ਜਗਮਗਾਉਂਦੇ ਹੋਏ ਇੱਕ illuminated stars of the mission ਬਣਨ ਔਰ ਦੁਨੀਆ ਇੱਕ ਸਵਰਗ ਦਾ ਨਕਸ਼ਾ ਬਣ ਜਾਏ। प्यार से कहना ਧੰਨ।
ਹਾਂਜੀ ਮਾਤਾ ਜੀ, ਅੱਜ ਦਾ ਜਿਹੜਾ ਸੰਤ ਸਮਾਗਮ ਹੋ ਰਿਹਾ ਹੈਗਾ, ਕਿਸ ਤਰ੍ਹਾਂ ਦਾ ਹੈ?
ਜੀ, ਇਸ ਤਰ੍ਹਾਂ ਜੀ, ਲਗਭਗ ਪਿਛਲੇ ਇੱਕ ਹਫ਼ਤੇ ਤੋਂ ਚੰਡੀਗੜ੍ਹ ਰੋਡ ਗਲਾਡਾ ਗਰਾਊਂਡ ਵਿੱਚ ਇੱਥੇ ਸੰਤ nirankari ਸਮਾਗਮ, ਜੋ ਕਿ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ, nirankari ਰਾਜਪਿਤਾ ਜੀ ਦੀ ਹਜ਼ੂਰੀ ਵਿੱਚ ਹੋਣਾ ਨਿਸ਼ਚਿਤ ਹੋਇਆ ਸੀ, ਤੋ ਅੱਜ ਇਸ ਸਮਾਗਮ ਦਾ ਸ਼ੁਭ ਆਰੰਭ ਸਤਿਗੁਰੂ ਦੀ ਕਿਰਪਾ ਦੁਆਰਾ ਹੋ ਚੁੱਕਾ ਹੈ ਔਰ ਹਜ਼ਾਰਾਂ ਦੀ ਤਾਦਾਦ ਵਿੱਚ ਸ਼ਰਧਾਲੂ, ਭਗਤ, ਸੰਤ, ਮਹਾਤਮਾ ਪੂਰੇ ਪੰਜਾਬ ਚੋਂ, ਈਵਨ ਕਿ ਜੰਮੂ ਕਸ਼ਮੀਰ, ਹਿਮਾਚਲ ਤੋਂ ਵੀ ਚੱਲ ਕੇ ਇੱਥੇ ਪਹੁੰਚ ਰਹੇ ਨੇ ਔਰ ਸਤਿਗੁਰੂ ਦੇ ਦਰਸ਼ਨਾਂ ਦਾ ਜਿੱਥੇ ਸਾਰੇ ਆਨੰਦ ਪ੍ਰਾਪਤ ਕਰਨਗੇ, ਇੱਕ ਦੂਸਰੇ ਦੇ ਚਰਨ ਧੂੜ ਇੱਕ ਦੂਸਰੇ ਦੀ ਪ੍ਰਾਪਤ ਕਰਨਗੇ, ਨਾਲ ਨਾਲ ਜੋ ਸਤਿਗੁਰੂ ਦਾ ਇੱਕ ਪ੍ਰੇਮ ਦਾ ਪੈਗਾਮ, ਇੱਕ ਸ਼ਰਧਾ ਦਾ, ਇੱਕ ਇਕੱਤਵ ਦਾ ਪੈਗਾਮ ਜੋ ਸੰਸਾਰ ਭਰ ਨੂੰ ਪ੍ਰਸਾਰਿਤ ਹੋ ਰਿਹਾ ਹੈ, ਉਹ ਸਾਰੇ ਨੂੰ ਆਪਣੇ ਜੀਵਨ 'ਚ ਧਾਰਨ ਕਰਕੇ, ਉਹਨਾਂ ਦੇ ਅਨੁਸਾਰ ਆਪਣਾ ਜੀਵਨ ਢਾਲ ਕੇ, ਜੋ ਜੋ ਮੰਨੇ ਵਚਨ ਗੁਰੂ ਦਾ, ਉਹ ਖੁਸ਼ੀਆਂ ਨੂੰ ਪ੍ਰਾਪਤ ਕਰਦਾ ਹੈ, ਉਹਦਾ ਜੀਵਨ ਆਸਾਨ ਹੁੰਦਾ ਹੈ। ਤਾਂ ਅੱਜ ਮੌਕਾ ਹੈ ਕਿ ਕੋਈ, ਜਿਵੇਂ ਦਾਸ ਪਹਿਲੇ ਵੀ ਬੇਨਤੀ ਕਰ ਚੁੱਕਾ ਕਿ ਕੋਈ ਅਸੀਂ ਵਾਂਝੇ ਨਾ ਰਹੀਏ ਔਰ ਇੱਥੇ ਪਹੁੰਚ ਕੇ ਖੂਬ ਆਸ਼ੀਰਵਾਦਾਂ ਪ੍ਰਾਪਤ ਕਰੀਏ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦਾ ਸਮਾਗਮ ਚੱਲ ਰਿਹਾ ਹੈ?
ਅੱਜ ਵਿਸ਼ਾਲ nirankari ਸੰਤ ਸਮਾਗਮ ਸਤਿਗੁਰੂ ਮਾਤਾ ਛੇ ਮਹਾਰਾਜ ਤੇ ਪੂਜਿਆ ਰਾਜਪਿਤਾ ਜੀ ਜਿਹਦੀ ਪਾਵਨ ਹਜ਼ੂਰੀ ਵਿੱਚ ਅੱਜ ਹੋਣ ਜਾ ਰਿਹਾ ਹੈ। ਬਹੁਤ ਸੰਗਤਾਂ ਦਾ ਉਤਸ਼ਾਹ ਇਸ ਵੇਲੇ, ਸਾਰਾ ਪੰਜਾਬ ਇੱਥੇ ਹਾਜ਼ਰ ਹੈ। ਨਾਨਾ ਸਟੇਟਾਂ ਲੱਗ ਜਿੰਨੀਆਂ ਪੈ ਰਹੀਆਂ ਹਨ, ਸ਼ਰਧਾਲੂ ਬੜੀ ਸ਼ਰਧਾ ਨਾਲ ਸਮਾਗਮ ਪਹੁੰਚ ਰਹੇ ਹਨ। ਬੜਾ ਇੱਕ ਸੁੰਦਰ ਸਵਰਗ ਦਾ ਇੱਕ ਦ੍ਰਿਸ਼ ਬਣਿਆ ਹੋਇਆ ਹੈ। ਜੋ ਮੈਸੇਜ ਹੈ nirankari ਮਿਸ਼ਨ ਦਾ, ਉਹ ਦਿੱਤਾ ਜਾ ਰਿਹਾ ਹੈ, ਕਿਉਂਕਿ ਜੋ ਮੈਸੇਜ ਸਾਰਿਆਂ ਵਾਸਤੇ ਹੁੰਦਾ ਹੈ, ਜੋ ਮਕਸਦ ਹੈ ਸਭ ਦਾ, nirankari ਮਿਸ਼ਨ ਨੂੰ ਪੂਰਾ ਕਰ ਰਿਹਾ ਹੈ। ਜਿਹਦੇ ਹਿੱਸੇ ਬ੍ਰਹਮ ਦਾ ਗਿਆਨ ਆ ਗਿਆ, ਇਹ ਜੋਤ ਅਮਰ ਜੋਤ ਨਾਲ ਮਿਲ ਗਈ, ਉਹਦਾ ਜੀਵਨ ਸਫਲ ਹੋਇਆ। ਐਸਾ ਹੀ ਸੰਦੇਸ਼ ਪਵਿੱਤਰ ਅੱਜ ਦਿੱਤਾ ਜਾ ਰਿਹਾ ਹੈ ਜੀ। ਧੰਨ।
ਸੈਂਟਰ ਖੋਲ। ਬੱਪੀ ਜੀ, ਅੱਜ ਤੁਸੀਂ nirankari ਸਮਾਗਮ 'ਚ ਇਨਵਾਈਟ ਹੋ।
ਦੇਖੋ, ਲੁਧਿਆਣੇ ਦੇ ਲੋਕ ਭਾਗਾਂ ਵਾਲੇ ਆ, ਜਿਹੜਾ ਪੂਰੇ ਪੰਜਾਬ 'ਚ ਲੁਧਿਆਣੇ ਦੀ ਧਰਤੀ ਨੂੰ ਸਤਿਗੁਰੂ ਮਾਤਾ ਸ਼ਿਕਸ਼ਾ ਜੀ ਇੱਥੇ ਆਪਣੇ ਆਸ਼ੀਰਵਾਦ ਦੇਣ ਲਈ ਸੰਗਤ ਨੂੰ ਆ ਰਹੇ ਆ। ਲੁਧਿਆਣੇ ਦੇ ਲੋਕ ਭਾਗਾਂ ਵਾਲੇ ਆ, ਪੰਜਾਬ ਦੇ ਲੋਕ ਭਾਗਾਂ ਵਾਲੇ ਆ। ਖਾਸ ਕਰਕੇ ਲੁਧਿਆਣਾ ਤਾਂ ਭਾਗਾਂ ਵਾਲਾ, ਪੰਜਾਬ ਦੇ ਅੰਦਰ ਲੁਧਿਆਣੇ ਦੇ ਅੰਦਰ ਹੀ ਆਉਂਦੇ ਆ ਜਦੋਂ ਆਉਂਦੇ ਆ। ਇਹ ਲੁਧਿਆਣੇ ਦੇ ਲੋਕਾਂ ਦੀ ਕਿਸਮਤ ਵਧੀਆ ਵਾ ਮੈਂ ਸਮਝਦਾ, ਜਦੋਂ ਸਤਿਗੁਰੂ ਮਾਤਾ ਜੀ ਦਾ ਆਸ਼ੀਰਵਾਦ ਮਿਲਦਾ ਤੇ ਵੱਡਾ ਭਾਈ ਸੀਨੀਅਰ ਡਿਪਟੀ ਮੇਅਰ ਰਕੇਸ਼ ਪਰਾਸ਼ਰ ਜੀ, ਅੱਜ ਪਰਾਸ਼ਰ ਪਰਿਵਾਰ ਮਾਤਾ ਜੀ ਤੋਂ ਆਸ਼ੀਰਵਾਦ ਲੈਣ ਲਈ ਹਲਕਾ ਸੈਂਟਰ ਦਾ ਸੇਵਾਦਾਰ ਹੋਣ ਦੇ ਨਾਤੇ ਮਾਤਾ ਜੀ ਜਦੋਂ ਵੀ ਆਉਂਦੇ ਆ ਤਾਂ ਸਾਡਾ ਜਿਹੜਾ ਸੀਸ ਆ ਉਹਨਾਂ ਦੇ ਚਰਨਾਂ ਦੇ ਵਿੱਚ ਝੁੱਕ ਕੇ ਉਹਨਾਂ ਤੋਂ ਆਸ਼ੀਰਵਾਦ ਮਿਲਦਾ, ਲੋਕ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ।
ਇੰਨਾ ਹਜੂਮ ਹੈ ਇੱਥੇ, ਇੰਨੀ ਸੰਗਤ ਇੱਥੇ ਆਈ ਹੋਈ ਆ, ਇੱਥੇ ਕੋਈ ਧੱਕਾ ਨਹੀਂ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ।
ਔਰ ਕੀ ਮਹਿਸੂਸ ਕਰਦੇ ਹੋ ਤੁਸੀਂ?
ਦੇਖੋ, ਇਹ ਲੋਕ ਜਿਹੜੇ ਸ਼ਰਧਾ ਨਾਲ ਆਉਂਦੇ ਆ, ਸ਼ਰਧਾ ਭਾਵਨਾ ਵਾ, ਇੱਥੋਂ ਪਤਾ ਲੱਗਦਾ ਵੀ ਲੋਕਾਂ ਦੇ ਅੰਦਰ ਕਿੰਨੀ ਸ਼ਰਧਾ ਭਾਵਨਾ ਔਰ ਗੁਰੂ ਮਹਾਰਾਜ ਦਾ ਦਰਸ਼ਨ ਕਰਨ ਲਈ ਇੱਕ ਵਾਰੀ ਦਰਸ਼ਨ ਹੋ ਜਾਣ, ਉਹਦੇ ਲਈ ਲਾਈਨ ਬਣਾ ਕੇ ਜਾ ਰਹੇ। ਅੱਜ ਇੱਕ ਲੱਖ ਤੋਂ ਪਲੱਸ ਬੰਦਾ ਜਿਹੜਾ ਗੁਰੂ ਦਾ ਲੰਗਰ ਛਕੂ ਇਸ ਧਰਤੀ ਤੇ, ਗੁਰੂ ਮਹਾਰਾਜ ਦਾ ਆਸ਼ੀਰਵਾਦ ਲਊ। ਲੁਧਿਆਣੇ ਦੇ ਲੋਕ ਭਾਗਾਂ ਵਾਲੇ ਆ, ਅੱਜ ਸੰਡੇ ਵਾਲੇ ਦਿਨ ਜਿਹੜਾ ਗੁਰੂ ਮਹਾਰਾਜ ਦਾ ਆਸ਼ੀਰਵਾਦ ਮਿਲ ਰਿਹਾ।
ਲੁਧਿਆਣੇ ਦੀ ਜਾਂ ਪੰਜਾਬ ਦੀ ਸੰਗਤ ਨੂੰ ਜਾਂ ਪਬਲਿਕ ਨੂੰ ਤੁਸੀਂ ਕੀ ਸੰਦੇਸ਼ ਦਿਓਗੇ?
ਦੇਖੋ, ਗੁਰੂ ਮਹਾਰਾਜ ਦੇ ਚਰਨਾਂ ਦੇ ਅੰਦਰ ਲੱਗ ਕੇ ਤੁਹਾਨੂੰ ਚੰਗਾ ਗਿਆਨ, ਚੰਗੀ ਬੁੱਧੀ ਦਾ ਜਿਹੜਾ ਸਮਾਜ ਸੇਵਾ ਦਾ ਤੁਹਾਡਾ ਯੋਗਦਾਨ ਆ, ਉਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੀ ਹੁੰਦਾ ਵਾ। ਜਦੋਂ ਗੁਰੂ ਮਹਾਰਾਜ ਆਪਣੇ ਹੱਥ ਦਾ ਆਸ਼ੀਰਵਾਦ ਦੇ ਕੇ ਲੋਕ ਸੇਵਾ ਦੇ ਵਿੱਚ ਤੋਰਦੇ ਆ, ਇਹ ਗੁਰੂ ਮਹਾਰਾਜ ਦੀ ਸੇਵਾ ਦਾ ਹੀ ਸਾਰਾ ਦੇਖਣ ਨੂੰ ਆਪਾਂ ਨੂੰ ਰੂਪ ਮਿਲਦਾ। ਕਣ ਕਣ ਦੇ ਵਿੱਚ ਗੁਰੂ ਮਹਾਰਾਜ ਆ, ਜਿੱਧਰ ਦੇਖ ਲਓਗੇ ਤੁਹਾਡੇ ਮਨ 'ਚ, ਕੰਨ 'ਚ, ਹਰ ਜਗ੍ਹਾ ਤੇ ਗੁਰੂ ਮਹਾਰਾਜ ਦੀ ਹਾਜ਼ਰੀ ਆ। ਔਰ ਗੁਰੂ ਮਹਾਰਾਜ ਦੀ ਉਹ ਕਿਰਪਾ ਪਰਾਸ਼ਰ ਪਰਿਵਾਰ ਤੇ ਵੀ ਔਰ ਸਾਰੀ ਸੰਗਤ ਤੇ।
ਤੁਸੀਂ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਇੱਥੇ ਆ ਕੇ?
ਮੈਂ ਤਾਂ ਆਪਣੇ ਆਪ ਨੂੰ ਭਾਗਾਂ ਵਾਲਾ ਗਿਣਦਾ, ਪਰਾਸ਼ਰ ਪਰਿਵਾਰ ਹੀ ਭਾਗਾਂ ਵਾਲਾ ਗਿਣਦਾ। ਜਦੋਂ ਇਹ ਗੁਰੂ ਮਹਾਰਾਜ ਦੇ ਸਰੂਪ ਜਾਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਝੁਕਾਉਣਾ, ਤਾਂ ਉਹਨਾਂ ਦਾ ਆਸ਼ੀਰਵਾਦ ਮਿਲ ਜਾਣਾ, ਲੋਕ ਸੇਵਾ ਕਰਨ ਦਾ ਹੋਰ ਬਲ ਤੇ ਹੋਰ ਸ਼ਕਤੀ ਮਿਲਦੀ ਆ।
nirankari ਸਤਸੰਗ ਹੋ ਰਿਹਾ ਜੀ, ਕੀ ਕਹਿਣਾ ਚਾਹੋਗੇ? ਲੁਧਿਆਣਾ ਸ਼ਹਿਰ 'ਚ ਬਹੁਤ ਵੱਡਾ ਸਮਾਗਮ ਹੋ ਰਿਹਾ ਜੀ।
जी बिल्कुल, सबसे पहले तो लुधियाना वासियों को बहुत बहुत बधाई कि गुरु माँ जो है आज लुधियाना की धरती पर जो है खुद चल कर के आई हैं। और सबसे बड़ी सौभाग्य की बात मेरे लिए है कि एज ए काउंसलर जो लोगों ने, यहाँ के लोगों ने मुझे प्यार दिया है, और मेरे लिए खुशकिस्मती की बात यह है कि जो जगह चुनी गई है वो मेरे वार्ड में चुनी गई है और आज गुरु माँ सुदीक्षा जी जो हैं यहाँ पर साक्षात खुद विराजमान हुई हैं और जो संगत को प्रवचन देने के लिए आई हैं। और आप देखिएगा कि पूरे पंजाब से जो है संगत कितनी भारी मात्रा में उमड़कर जो है उनके प्रवचनों को सुनने के लिए आई हैं। तो इससे कहीं ना कहीं देखने को भी मिलता है कि जो एक कलंक पंजाब के पंजाब पर लगाया गया है कि पंजाब जो है नशे में डूबा हुआ है, मैं कहूँगी कि आप कैमरे के राही दिखाइएगा कि ये सिर्फ एक मात्र कलंक ही है। देखिए आप किस तरीके से युवा, महिलाएं और बच्चे, हमारे बुजुर्ग सब जो है पंजाब, पूरे पंजाब से माता जी के प्रवचनों को सुनने के लिए आए हैं। तो कहीं ना कहीं मैं मीडिया को ये ज़रूर कहना चाहूँगी कि जहाँ एक तरफ वो पलड़ा दिखाया जाता है, ये भी ज़्यादा से ज़्यादा स्प्रेड किया जाए ताकि आने वाले हमारे जो युवा हैं वो इन चीज़ों से ज़्यादा जुड़े।
ਮੈਮ, ਜਿੱਥੇ ਗੱਲ ਚੱਲੀ ਹੈ ਨਸ਼ੇ ਦੀ, ਹੁਣ ਪੰਜਾਬ ਸਰਕਾਰ ਵੀ ਇੱਥੇ ਪ੍ਰੋਪਰ ਕੰਮ ਕਰ ਰਹੀ ਹੈ, ਜਿਹੜੇ ਨਜਾਇਜ਼ ਪ੍ਰਾਪਰਟੀਆਂ ਬਣਾਈਆਂ ਨਸ਼ੇ ਵਾਲਿਆਂ ਨੇ ਤੇ ਉਹਨਾਂ ਤੇ ਵੀ ਕਾਰਵਾਈ ਹੋ ਰਹੀ ਹੈ, ਉੱਤੇ ਕੀ ਕਹਿਣਾ ਚਾਹੋਗੇ ਤੁਸੀਂ?
जी बिल्कुल, ये आज ही नहीं, पिछले डेढ़ दो सालों से जो है इस पर कार्रवाई चल रही थी। मान साहब ने पूरे जो अपने भरकस प्रयत्न किए हैं इसके पीछे। और हम सबको आज से डेढ़ दो साल पहले निर्देश आए थे कि सभी की जो है लिस्टें बनाई जाएं कि जो चाहे थोड़ा नशा बेचता है, चाहे ज़्यादा नशा बेचता है, जो भी हमारे जो आने वाली नींव को हिला रहा है, हमारी पंजाब की जड़ों को हिला रहा है, उनके नाम जो है दिए गए थे और जिन्होंने दिए उनके नामों को गुप्त रखा गया था। उसके पीछे पूरा एक डिपार्टमेंट जो है अलग से उसकी रेकी करने के लिए लगाया गया था और आज ये उसी का रिजल्ट है जो पंजाब मान साहब ने जो पीला पंजा अपना जो चलाया है पूरे पंजाब में। और मैं कहूँगी कि इसके साथ साथ ही वो पीले पंजे का रिजल्ट भी और जो गुरु माँ के जो प्रवचन है उनको सुनकर भी पंजाब जो है जल्दी ही रंगला पंजाब फिर से जो मान साहब का सपना था वो जल्दी साकार होगा।